ਕਿਕ ਬੌਕਸਿੰਗ ਦੀ ਨੈਸ਼ਨਲ ਹੋਈ ਸੀ ਵੈਸਟ ਬੰਗਾਲ ਸਿਲੀਗੂਰੀ ਦੇ ਵਿੱਚ ਉੱਥੋਂ ਗੋਲ ਮਾਰ ਲਿਆ ਜੂਨੀਅਰ ਚ ਹਾਂਜੀ ਮੈਨੂੰ 3 ਸਾਲ ਹੋ ਗਏ ਲਗਾਤਾਰ ਨੈਸ਼ਨਲ ਜਾਂਦੀ ਨੂੰ ਤੇ ਮੈਨੂੰ 3 ਸਾਲ ਹੋ ਗਏ ਕਿੱਕ ਬੌਕਸਿੰਗ ਕਰਦੀ ਨੂੰ ਪਿਛਲੀ ਵਾਰ ਵੀ ਮੇਰਾ ਬੋਲਡ ਐਸਿਸ ਬਾਰੀ ਮੇਰਾ ਬੋਲਡਾ ਹੈ ਮੇਰੇ ਵਿੱਚ 7-8 ਕੁੜੀਆਂ ਸੀ ਆ ਤੇ ਮੇਰੀਆਂ 4 ਫਾਈਟਾਂ ਆਈਆਂ ਸੀ ਪਹਿਲੀ ਫਾਈਟ ਮੇਰੀ ਤਮਿਲਨਾਡੂ ਨਾਲ ਹੋਈ ਸੀ ਜੋ ਸ੍ਰੀ ਮਹਾਰਾਸ਼ਟਰ ਨਾਲ ਫਿਰ ਤੋਂ ਤਮਿਲਨਾਡੂ ਨਾਲ ਹੋਈ ਸੀਗੀ ਇੱਕ ਵੈਸਟ ਬੰਗਾਲ ਨਾਲ ਹੀ ਹੋਈ ਸੀ ਪਹਿਲੇ ਸਾਲ ਤੋਂ ਪੰਜਾਬ ਚ ਮੈਂ ਆਈ ਸੀ ਮੈਂ ਸਾਨੂੰ ਕੋਈ ਮਿਲਣ ਨਹੀਂ ਆਇਆ ਐਂਡ ਮੈਂ ਇਹ ਸਾਡੀ ਕੋਈ ਹੈਲਪ ਕਰਦੇ ਸੀ ਉਹਨਾਂ ਨੂੰ ਬਹੁਤ ਵਾਰ ਕਿਹਾ ਵੀ ਸਾਨੂੰ ਕਿੱਕ ਬਾਕਸਿੰਗ ਦਾ ਗਰਾਊਂਡ ਬਣਾ ਕੇ ਦੇ ਪਰ ਉਹ ਸਾਨੂੰ ਕੋਈ ਹੈਲਪ ਨਹੀਂ ਕਰ ਰਹੇ ਸਾਡੀ ਜਸਟ ਉਹ ਨਾਮ ਦਾ ਕਹਿ ਰਹੇ ਵੀ ਹਾਂ ਅਸੀਂ ਤੁਹਾਡੇ ਨਾਲ ਆ ਪਰ ਰੀਅਲ ਚ ਸਾਡੇ ਨਾਲ ਨਹੀਂ ਹੈਗੇ ਮੈਂ ਉਹਨਾਂ ਨੂੰ ਇੱਕੋ ਮੰਗ ਕਹਿਣਾ ਚਾਹੁੰਦੀ ਆ ਜੇ ਆਪਾਂ ਬੱਚਿਆਂ ਨੂੰ ਉਚਾਅ ਕਰਾਂਗੇ ਜਿਨ੍ਹਾਂ ਨੂੰ ਛੋਟੀ ਜਿਹੀ ਚੀਜ਼ ਦੀ ਲੋੜ ਆ ਜੇ ਉਹਨਾਂ ਦੀ ਆਪਾਂ ਮੰਗਾਂ ਪੂਰੀਆਂ ਕਰਾਂਗੇ ਤਾਂ ਬੱਚੇ ਨੂੰ ਜ਼ਿਆਦਾ ਹੋਊਗਾ ਵੀ ਮੈਂ ਆਵੀ ਚੀਜ਼ ਕਰਾਇਆ ਉਹ ਹੀ ਚੀਜ਼ ਕਰਾਂ ਜੇ ਉਹ ਖੁਦੇ 네ਗੇਟਿਵ ਜੋ ਉਹਨਾਂ ਨੇ ਕੋਈ ਮਤਲਬ ਕੋਈ ਕੁਝ ਕਹਿ ਨਹੀਂ ਰਿਹਾ ਹੈਗਾ ਤੇ ਮੈਨੂੰ ਸਰਕਾਰ ਵੱਲੋਂ ਕੋਈ ਹੈਲਪ ਹੋ ਰਹੀ ਤੇ ਮੇਰਾ ਅੱਗੇ ਜਾਣ ਦਾ ਗਿਲ ਨਹੀਂ ਕਰੇਗਾ ਸਿਰਫ ਮੇਰੀ ਫੈਮਿਲੀ ਮੈਨੂੰ ਸਪੋਰਟ ਕਰੇਗੀ ਹੋਰ ਮੈਂ ਕੋਈ ਸਪੋਰਟ ਨਹੀਂ ਕਰ ਰਹੀ ਸਾਨੂੰ ਵਧੀਆ ਗਰਾਊਂਡ ਪ੍ਰੋਵਾਈਡ ਕੀਤਾ ਜਾਵੇ ਸਾਨੂੰ ਸਾਡੇ ਬੱਚਿਆਂ ਦੇ ਲਈ ਨੈਸ਼ਨਲ ਖੇਡ ਕੇਂਦਰਾਂ ਨੂੰ ਕਿੰਨਾ ਪ੍ਰੋਵਾਈਡ ਕੀਤੀਆਂ ਜਾਂਨ ਕਿੱਕ ਬਾਕਸਿੰਗ ਦੀਆਂ ਵਿੱਚ ਸਾਰਾ ਸਾਡਾ ਸਮਾਨ ਹੋਵੇ ਸਾਡੇ ਕੋਲ ਕੋਚ ਤਾਂ ਹੈਗਾ ਪਰ ਕੋਚ ਵੀ ਤਾਂ ਹੀ ਪ੍ਰੈਕਟਿਸ ਕਰਵਾਊਗਾ ਜੇ ਗਰਾਊਂਡ ਹੋਊਗਾ ਵਿਦਾਊਟ ਗਰਾਊਂਡ ਤਾਂ ਕੁਝ ਵੀ ਨਹੀਂ ਹੋਣ ਲੱਗਾ ਮੈਂ ਇੰਟਰਨੈਸ਼ਨਲ ਖੇਡਣ ਜਾ ਰਹੀ ਆ ਸਾਰਾ ਖਰਚਾ ਜਿਹੜਾ ਮੇਰਾ ਖੁਦ ਦਾ ਹੋਊਗਾ जे थी सरकार खर्चा मेरा तो मैं भी हाँ। सारे बच्चे अपने पिछली बार भी मेरा आया पिछली बार फैमिली भी देखनी पे नहीं होंगे तो पंद्रह दिन जी अच्छा हेल्प मेरी सरकार कर दी ਜੇ ਨਬਹੀ ਆ ਹੋਇਆ ਕੁਛ ਨਹੀਂ ਕਰਨਗੇ ਬੱਚਿਆਂ ਲਈ ਤਾਂ ਬੱਚਾ ਵੀ ਕਿਵੇਂ ਵੱਧੂਗਾ ਜੇ ਬੱਚੇ ਨੂੰ ਥੋੜਾ ਬਹੁਤ ਥੋੜੀਆਂ ਬਹੁਤੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਨਗੇ ਤਾਂ ਬੱਚਾ ਜਰੂਰ ਅੱਗੇ ਵੱਧੂਗਾ ਬਹੁਤ ਨਹੀਂ ਮੇਰੀ ਗੁੜੀਆਂ ਲੱਗਦੀ ਮੇਰੀ ਵੱਡੀ ਗੁੜੀਆਂ ਜੀ ਬੇਟੀ ਹਾਂਜੀ ਹਾਂ ਇਹ ਤਿੰਨ ਵਾਰ ਪਹਿਲੀ ਵਾਰ ਸਿਲਵਰ ਮੈਡਲ ਪਿਛਲੀ ਵਾਰ 골ਡ ਮੈਡਲ ਇਸ ਵਾਰ ਵੀ 골ਡ ਮੈਡਲ ਜੀ ਉਹ ਹੁੰਦੇ ਦੇਖੋ ਘਰ ਦੇ ਹਾਲਾਤ ਹੁੰਦੇ ਜੀ ਹੁਣ ਇਸ ਵਾਰ 3 ਲੱਖ ਰੁਪਏ ਖਰਚਾ ਕਹਿ ਰਹੇ ਨੇ 3 ਲੱਖ ਤਾਂ ਤੈ ਰਹੇ ਨੇ ਉੱਪਰੋਂ ਖਰਚਾ ਇਹ ਜੇ ਇਹਦੇ ਚ ਕੋਈ ਸਾਡੀ ਸਰਕਾਰ ਵਗੈਰਾ ਮਦਦ ਕਰੇ ਤਾਂ ਤਾਂ ਅਸੀਂ ਬੱਚੇ ਨੂੰ ਤੋਰ ਸਕਦੇ ਆ ऐसे एक कली नहीं है जो बहुत बच्चे ने जुड़े और घर-परिवार तो देखਦੇ ਹੋਏ ਗਾਹ ਨਹੀਂ ਜਾ ਸਕਦੇ ਇਹ ਤਾਂ ਸਰਕਾਰ ਨੂੰ ਚਾਹੀਦਾ ਨਾ ਜੀ ਸਰਕਾਰ ਕੁਛ ਕਰੇ ਤਾਂ ਬੱਚੇ ਉਹਨਾਂ ਨੂੰ ਝੂਲੀ 'ਚ ਮੈਡਲ ਪਾਉਣ ਜਿੱਤ ਕੇ ਹਾਂ ਜੀ ਵੀ ਦੇਖੋ ਸਰਕਾਰ ਵੀ ਇਹ ਮੈਂ ਕਹਿ ਤਾਂ ਰਹੀ ਆ ਵੀ ਇੱਕ ਮਤਲਬ ਕਰ ਰਹੇ ਆ ਅਸੀਂ ਮਤਲਬ ਖੇਡ ਦੇ ਉੱਤੇ ਜਿਵੇਂ ਹੁਣ ਪੰਜਾਬ 'ਚ ਇਹ ਆਪਣੀ ਜਿਹੜੀ ਭਗਵੰਤ ਮਾਨ ਨੇ ਖੇਡਾਂ ਚਲਾਈਆਂ ਸੀ ਪੰਜਾਬ 'ਚ ਉਹ ਚ ਵੀ ਬੋਰਡ ਮੈਂਡਰਸਟ ਹੈ ਇਹ ਦੋ ਵਾਰ ਕੋਈ ਇੰਨੀ ਹੈਲਪ ਨਹੀਂ ਕੀਤੀ ਨਹੀਂ ਹਜੇ ਤੱਕ ਕੋਈ ਮਤਲਬ ਕਹਿ ਰਹੇ ਨੇ ਮਤਲਬ ਹਜੇ ਤੱਕ ਕੋਈ ਹੈਲਪ ਨਹੀਂ ਜਿਵੇਂ ਹੁਣ ਇੰਟਰੈ ਹੋ ਜਾਣਾ ਜੀ ਹੁਣ ਇਹ ਪਿਛਲੀ ਵਾਰ ਵੀ ਜਾ ਸਕਦੀ ਸੀ ਇਸ ਵਾਰ ਵੀ ਇਹ ਹੀ ਦੇਖਦਾ ਤੇਰੇ ਜਿੰਨ ਘਰ ਦਾ ਨਾ ਹਾਲਾਤ ਤਾਂ ਫਿਰ ਕਿੱਥੋਂ ਜਾਊਗੀ ਬੱਚੀ ਇਹਦੇ ਵਿੱਚ ਜਣੀ ਚਾਹੀਦਾ ਹੈਗਾ ਆਪਣੇ ਮਤਲਬ ਸਰਕਾਰ ਨੂੰ ਜੀ ਖਰਚਾ ਕਰਨਾ ਕੀ ਮੰਗ ਕਰਦੇ ਇਹੀ ਹੁਣ ਸਰਕਾਰ ਵੀ ਇਹਨਾਂ ਬੱਚਾਂ ਤੇ ਧਿਆਨ ਦੇਵੇ ਇਹ ਵੀ ਕਾਫੀ ਬੱਚੇ ਨੇ ਜਿਹੜੇ ਨਹੀਂ ਜਾ ਸਕਦੇ ਅੱਗੇ ਇਹ ਦਿਨ ਚਕਾਰ ਦੀ ਤਰਖਦੇ ਪਰ ਨਹੀਂ ਅੱਗੇ ਘਰ ਦੀਆਂ ਮਜਬੂਰੀਆਂ ਉੱਤੇ ਨਹੀਂ ਜਾ ਸਕਦੀ